ਕਿਹਨੂੰ ਫੋਨ ਲਾ ਲਿਆ ਹੁਣ?
ਚੁੱਕਣ ਹੀ ਨਹੀਂ ਡਿਆ, ਕਰਨ ਨੂੰ ਲਾਇਆ ਵਾ।
ਕੋਈ ਨਹੀਂ, ਆ ਜਾਊਗਾ ਹੁਣ ਫੋਨ ਅੱਗੇ ਚੁੱਕਦਾ ਹੁੰਦਾ ਵਾ?
ਮੈਂ ਮੈਂ ਕਿਹਾ ਵੀ ਹੈਗਾ ਸੀ, ਮੈਂ ਪੰਜ ਵਜੇ ਘਰ ਹੋਣਾ ਚਾਹੀਦਾ ਵਾ। ਉਹ ਜਿਹੜਾ ਟਾਈਮ ਦਿੱਤਾ ਹੋਵੇ ਨਾ, ਉਹ ਟਾਈਮ ਤੋਂ ਗਾਂਹ ਪਿਛਾਂਹ ਨਿਆਣਾ ਹੋ ਜੇ, ਮੈਨੂੰ ਬੜਾ ਦਿਲ- ਡਰ ਲੱਗਦਾ ਜੇ, ਦੁਨੀਆ ਨਹੀਂ ਚੰਗੀ।
ਨਹੀਂ, ਤੂੰ ਤੇ ਇਦਾਂ ਆਖਿਆ ਜਿੱਦਾਂ ਤੈਨੂੰ ਉਹਦਾ ਭੁਲੇਖਾ ਹੁੰਦਾ। ਜੇ ਤੂੰ ਪੰਜ ਵਜੇ ਕਹਿੰਦਾ, ਉਹਨੇ ਸੱਤ ਵਜੇ ਆਉਣਾ ਵਾ।
ਇੱਕ ਵਾਰੀ ਫੇਰ ਲਾ ਲੈਣ ਦੋ।
ਉਹ ਜਾਣ ਤੇ ਫੇਰ ਤੇਰੇ ਦੁਆਲੇ ਹੋਣਾ ਉਹਨੇ, ਆਣ ਕੇ ਮੇਰੇ ਮਗਰ ਫੋਨ ਲਾਈ ਜਾਨੀ ਆ। ਦਫਾ ਹੋਇਆ ਰਹਿਣ ਦੇ ਜਿੱਥੇ ਹੋਇਆ ਵਾ।
ਆਹ ਕੀ ਗੱਲ ਕੀਤੀ ਭਲਾ ਤੁਸੀਂ?
ਕੀ ਗੱਲ ਕੀਤੀ?
ਕਿਉਂ ਦਫਾ ਹੋਣ ਦਵਾਂ? ਉਹ ਪੁੱਤ ਵਾ ਮੇਰਾ।
ਤੇ ਜੋ ਆਖੇ ਨਹੀਂ ਲੱਗਣਾ, ਕੀ ਕਰਨਾ ਉਹਨੇ ਪੁੱਤ ਨੂੰ? ਪਖੰਡ ਕਰਦਾ ਵਾ ਇਹ।
ਅੱਜ ਹਾਂ ਜ਼ਬਾਨ ਬੋਲੀ, ਗਾਂਹ ਤੋਂ ਇਹੋ ਜੀ ਗੱਲ ਨਾ ਕਿਉਂ ਮੇਰੇ ਨਾਲ, ਚੰਗਾ?
ਤੇ ਸਮਝਾ ਨਾ ਫਿਰ ਉਹਨੂੰ, ਅਕਲ ਵੀ ਦੇ।
ਬੜੀਆਂ ਮੁੱਦਤਾਂ ਨਾਲ ਪਾਲਿਆ, ਬਹੁਤ ਔਖਾ ਪਾਲਿਆ ਵਾ ਮੈਂ।
ਔਖਾ ਪਾਲਿਆ ਤਾਂ ਸਿਰ ਤੇ ਛਿੱਤੜਿਆ ਮਨ ਹੁਣ ਤੋਂ ਹੀ।
ਸਾਰਾ ਕਸੂਰ ਤਾਂ ਤੁਹਾਡਾ ਵਾ। ਉਹ ਉਹ ਕਿਤੇ ਦਬਕਾ ਨਹੀਂ ਰੱਖਿਆ ਉਹਨੂੰ, ਕਿਤੇ ਕਿਹਾ ਨਹੀਂ ਵੀ ਪੁੱਤ ਆਹ ਕਰ ਲੈ, ਜੇ ਕਰ ਲੈ।
ਆਹ ਮੇਰਾ ਹੀ ਆ ਗਏ।
ਕਿਤੇ ਲਾਗੇ ਉਹਦੇ ਬਵੇ ਬੰਦਾ, ਦੋਸਤ ਬਣ ਕੇ ਰਵੇ, ਉਹਦੇ ਦਿਲ ਦੀ ਹਰ ਇੱਕ ਗੱਲ ਜਾਣੇ।
ਆਹੋ।
ਜਦੋਂ ਉਹਨੇ ਆਪਣੇ ਦਿਲ ਦੀ ਗੱਲ ਹੀ ਨਹੀਂ ਦੱਸਣੀ ਤੇ ਸਾਨੂੰ ਕੀ ਪਤਾ ਵੀ ਉਹ ਕੀ ਕਰਦੇ ਫਿਰਦੇ।
ਦੱਸਣ ਤੇ ਡਿਆ ਦਿਲ ਦੀਆਂ ਗੱਲਾਂ, ਹੋਰ ਕਿਦਾਂ ਦੱਸੇ ਉਹ? ਕਦੀ ਕਹਿੰਦਾ ਬੁਲਟ ਲਾ ਦੋ, ਕਦੀ ਗੱਡੀ ਚਾਹੀਦੀ ਐ ਇਹਨੂੰ।
ਉਹ ਤੇ ਨਿਆਣਿਆਂ ਦੀ ਇੱਕ ਨਾਰਮਲ ਮੰਗ ਵਾ, ਸਾਰੀ ਦੁਨੀਆ ਦੇ ਬੱਚੇ ਮੰਗਦੇ ਆ।
ਆਹੋ। ਜਿਹੜੇ ਮੰਗਦੇ ਫਿਰ ਉਹਨਾਂ ਦੇ ਮਾਪਿਓ ਕੋ ਹੋਊਗੀ ਤਮਾਨ ਕਿ ਅਸੀਂ ਲੈ ਦਾਂਗੇ, ਸਾਡੇ ਕੋਲ ਨਹੀਂ ਗੀ। ਅਸੀਂ ਤੇ ਦਾਲ ਰੋਟੀ ਵਾਲੇ ਕਿ ਦਾਲ ਰੋਟੀ ਖਾਵੇ, ਆਪਣੀ ਕਮਾਈ ਕਰੇ, ਜੋ ਮਰਜ਼ੀ ਲਵੇ ਆਪਣੀ ਕਮਾਈ ਕਰਕੇ।
ਉਹ ਮੈਂ ਤੁਹਾਡਾ ਵੇਖ ਲਿਆ ਵਾ, ਜੇ ਨਿਆਣੇ ਨੇ ਚੀਜ਼ ਮੰਗ ਲਈ ਆ ਨਾ, ਹੁਣ ਤੁਸੀਂ ਉਹ ਗੱਲਾਂ ਚੇਤੇ ਕਰਾ ਕਰਾ ਕੇ ਤੇ ਮੇਰੇ ਨਾਲ ਲੜਨ ਡਏ ਜੇ।
ਮੈਂ ਲੜਨੀ ਆ? ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਨੇ ਆ ਵਾ। ਰਹਿੰਦੀ ਖੁੰਦੀ ਕਸਰ ਪਹਿਲਾਂ ਮਾਈ ਬਾਪੂ ਨੇ ਸਾਡੇ ਨੇ ਪੂਰੀ ਕਰਤੀ। ਜੇ ਝਟਕਾ ਲੱਗਾ, ਨਾ ਨਾ ਇਹਨੂੰ ਨਾ ਕੁਛ ਕਿਉ ਸੌ ਸੁਖਣਾ ਕਰਕੇ ਲਿਆ ਵਾ। ਜਾਣ ਦੇ ਗੁੱਸੇ ਨੂੰ ਨਾ ਲਾ ਫੋਨ, ਆ ਜਾ ਅੰਦਰ ਬਹਿ ਜਾ ਜਾ ਕੇ।
ਉਹ ਮੇਰਾ ਮਨ ਬੜਾ ਘਬਰਾਉਣ ਡਿਆ। ਕਿੱਦਾਂ ਦਾ ਪਿਓ ਆ ਤੂੰ ਜਿਹੜਾ ਦਿਲ ਹੀ ਨਹੀਂ ਕਿਤੇ ਡਰਦਾ। ਉਹ ਅੱਜ ਕੱਲ ਕਿੰਨਾ ਕੁ ਹੋਣ ਡਿਆ ਦੁਨੀਆ ਤੇ, ਉਹ ਲੋਕੀ ਭੇਦ ਲੈ ਕੇ ਨਾ ਉੱਥੇ ਕੋ ਨਾ ਕੋ ਪਾ ਦਿੰਦੇ ਰੋਟੀ ਪਾਣੀ 'ਚ।
ਤੇ ਜਦੋਂ ਉਹਦੇ ਗਾੜੀ ਹੱਥ ਜੋੜੀ ਦੀ ਰਮਾਨਾ ਘਰ ਬਹਿ, ਨਹੀਂ ਯਾਰੀਆਂ ਦੋਸਤੀਆਂ ਚੰਗੀਆਂ ਹੁੰਦੀਆਂ, ਮੰਨਦਾ ਵਾ ਕਿਸੇ ਦੀਆਂ ਉਹ?
ਮੈਂ ਤੈਨੂੰ ਬਥੇਰਾ ਸਮਝਾਇਆ ਸੀ, ਬੜੇ ਤਰਲੇ ਮਾਰਨ ਲੱਗ ਪਿਆ, ਤਾਂ ਕਰਕੇ ਘਲਾਇਆ ਸੀ। ਮੈਂ ਚੱਲ ਦੋਵਾਂ ਘੰਟਿਆਂ 'ਚ ਵਾਪਸ ਆ ਜਾਊਗਾ। ਪਰ ਹੁਣ ਕਿੰਨਾ
ਕੋਈ ਨਹੀਂ, ਕਲਾ ਦੇ ਆਪੇ ਆ ਜਾਊਗਾ। ਪਖੰਡ ਕਰਦਾ ਉਹ ਵੀ ਤੇ ਨਾਲ ਤੂੰ ਵੀ।
ਹਾਏ ਰੱਬਾ, ਜੇ ਨਹੀਂ ਸਮਝਾਉਣਾ ਹੋਵੇ ਤੇ ਫੇਰ ਇਹ ਮੇਰੇ ਦਿਲ ਦੀ ਪੀੜ ਨਹੀਂ ਜਾਣਦਾ। ਮੈਨੂੰ ਕਿੰਨਾ ਡਰ ਆਉਣ ਡਿਆ ਵਾ, ਪੈਰਾਂ ਥੱਲੋਂ ਜ਼ਮੀਨ ਨਿਕਲਣ ਡਈ ਆ। ਉਧਰੋਂ ਸੱਤ ਵਜੇ ਦਾ ਟਾਈਮ ਹੋਣ ਡਿਆ, ਹਜੇ ਤੱਕ ਆਇਆ ਹੀ ਨਹੀਂਗਾ। ਫੇਰ ਇੱਕ ਵਾਰੀ ਲਾ ਕੇ ਵੇਖਾਂ ਭਲਾ।
ਮੈਂ ਨਹੀਂ ਸੂਤਰ ਆਉਣਾ।
ਕੀ ਕਹਿੰਦੀ ਮਨਪ੍ਰੀਤ?
ਆ ਨਾ ਵਿੰਗਾ ਜਿਹਾ ਹੀ ਜਾਈ ਜਾਂਦਾ ਵਾ ਤੇ ਮੇਰਾ ਇਰਾਦਾ ਵਾ ਵੀ ਐ ਸਿੱਧਾ ਜਾਵੇ, ਇਹ ਆਪਣੇ ਭਾਰ ਨਾਲ ਉਧਰ ਨੂੰ ਜਾਈ ਜਾਂਦਾ ਵਾ। ਉਹ ਡੰਡਾ ਗੱਡਿਆ ਈ ਤੇ ਉਹ ਸੂਤਰ ਨਹੀਂ ਆਉਣ ਡਿਆ। ਮੇਰੇ ਹਿਸਾਬ ਨਾਲ ਨਾ ਆਹ ਗੱਡਾਂ ਤੇ ਫੇਰ ਠੀਕ ਰਹਿਣਾ।
ਆਹੋ, ਬਿਲਕੁਲ ਗੱਲ ਤੇਰੀ ਸਹੀ ਆ।
ਹੂੰ
ਨਿਆਣਾ ਹੋਵੇ ਚਾਹੇ ਰੁੱਖ, ਉਹ ਸਿੱਧਾ ਕਰਨਾ ਹੀ ਪੈਂਦਾ ਵਾ।
ਹੂੰ ਆਹੋ, ਰੁੱਖ ਨੂੰ ਤੇ ਕਰ ਲਈਦਾ ਵਾ, ਨਿਆਣੇ ਨੂੰ ਬੰਦਾ ਕਿੱਦਾਂ ਕਰੇ? ਨਿਆਣੇ ਤੇ ਅੱਜ ਕੱਲ ਕਹਿਣਾ ਹੀ ਨਹੀਂ ਮੰਨਦੇ ਤੇ ਆਪਣੀਆਂ ਚਲਾਉਂਦੇ।
ਸੱਚੀ ਗੱਲ ਆ ਤੇਰੀ। ਬੜਾ ਮਨ ਘਬਰਾਉਣ ਡਿਆ ਵਾ ਜੀ। ਭੈਣੀ ਇੱਥੇ ਆ ਗਈ ਆ, ਮੇਰੀ ਕੋਈ ਸੁਣਦਾ ਵੀ ਨਹੀਂਗਾ।
ਕੀ ਗੱਲ ਹੋਈ ਆ ਤੁਹਾਨੂੰ? ਪਸੀਨਾ ਬੜਾ ਆਉਣ ਡਿਆ।
ਕਰਨ ਹਜੇ ਤੱਕ ਨਹੀਂ ਆਇਆ ਤੇ ਮੈਨੂੰ ਉਹਦੀ ਚਿੰਤਾ ਲੱਗੀ ਨਾ।
ਆਇਆ ਨਹੀਂ ਅਜੇ? ਹੋਏ ਬੜਾ ਟਾਈਮ ਹੋ ਗਿਆ ਗਏ ਨੂੰ।
ਕਿੰਨਾ ਚਿਰ ਹੋ ਗਿਆ ਵੇਲਾ। ਤੇ ਜੇ ਉਹਨੂੰ ਕਿਹਾ ਨਾ, ਉਹਨੇ ਕਹਿਣਾ ਮੰਮਾ ਤੂੰ ਤਾਂ ਐਵੇਂ ਫਿਕਰ ਕਰਦੀ ਰਹਿੰਦੀ ਆ, ਮੈਂ ਤੇ ਠੀਕ ਹੀ, ਮੈਂ ਤੇ ਫਲਾਣੀ।
ਤੇ ਹੋਰ ਕੀ।
ਉਹਨੇ ਕਈ ਗੱਲਾਂ ਸੁਣਾ ਦੇਣੀਆਂ ਮੈਨੂੰ ਤੇ ਉਹਦੇ ਪਿਓ ਕੋ ਵੀ ਗਾਲਾਂ ਪੈਣ ਡੀਆਂ, ਆਂਦੇ ਆਂਦਾ ਤੂੰ ਭੂਏ ਚੜਾਇਆ ਵਾ।
ਉਦਾਂ ਦੀਦੀ ਭਾਵੇਂ ਜਿੱਦਾਂ ਮਰਜ਼ੀ ਆ, ਜਦੋਂ ਸਾਡਾ ਜ਼ਮਾਨਾ ਸੀਗਾ ਕਿਤੇ ਜਾਣ ਦਿੰਦੇ ਸੀ ਏਦਾਂ ਫਿਰਨ ਦਿੰਦੇ ਸੀ ਕਰਦੇ? ਉਸੇ ਵੇਲੇ ਨਹੀਂ ਡਾਂਗ ਫੜ ਲੈਂਦੇ ਹੁੰਦੇ। ਇਹ ਵੀ ਨਹੀਂ ਵੇਖਦੇ ਹੁੰਦੇ ਵੀ ਲਾਗੇ ਸਹੇਲੀਆਂ ਖਲੋਤੀਆਂ ਕਿ ਕੀ ਖਲੋਤਾ ਵਾ।
ਉਹ
ਤੇ ਵੀਰਾਂ ਨੂੰ ਵੀ ਕਿੱਦਾਂ ਕੁੱਟ ਪੈਂਦੀ ਹੁੰਦੀ ਸੀਗੀ।
ਤੇ ਮਨਪ੍ਰੀਤ,
ਉਹਦਾ ਤੇ ਗੁੱਸਾ ਨਾ ਕਰਿਓ, ਉਹਨੂੰ ਕਹੋ ਥੋੜਾ ਬਹੁਤਾ।
ਮੈਂ ਕੀ ਕਵਾਂ, ਤੂੰ ਵੀ ਮੇਰੇ ਦੁਆਲੇ ਹੀ ਹੋ ਗਈ ਆ, ਤੇਰਾ ਜੇਠ ਵੀ ਮੇਰੇ ਦੁਆਲੇ ਹੋ ਗਿਆ ਵਾ। ਦੱਸ ਸਾਰੇ ਜਣੇ ਰਲ ਮਿਲ ਕੇ ਕਹੀਏ ਹਾਂ, ਤੂੰ ਕਹਿ ਮੰਨਾ ਕਵੇ, ਬੰਦਾ ਨਹੀਂ ਡਾਂਟ ਕੇ ਕਹਿਣਾ ਤੇ ਬੰਦਾ ਨੋਰਮਲ ਗੱਲ ਕਰੇ। ਲਾ- ਨਿਆਣਾ ਜਦੋਂ ਲਾਗੇ ਪੈਂਦਾ ਨਾ, ਹੌਲੀ ਹੌਲੀ ਨਿਆਣੇ ਨੂੰ ਸਮਝਾ ਦੇਈਦਾ ਵੀ ਪੁੱਤ ਤੇਰੀ ਮੰਮਾ ਵਾ, ਪਾਪਾ ਵਾ, ਇਸ ਤਰ੍ਹਾਂ ਨਹੀਂ ਕਰੀਦਾ, ਜਿੱਥੇ ਜਾਈਦਾ ਦੱਸ ਕੇ ਜਾਈਦਾ, ਤੇ ਜੇ ਜਾਈਦਾ ਵੀ ਤੇ ਇੰਨਾ ਚਿਰ ਨਾ ਲਾ ਕੇ ਨਹੀਂ ਆਈਦਾ।
ਉਦਾਂ ਦੀਦੀ ਕਹਿਣ ਨੂੰ ਤੇ ਮੈਂ ਕਹਿ ਦਾਂ, ਪਰ ਫਿਰ ਤੁਸੀਂ ਗੁੱਸਾ ਕਰ ਲੈਂਦੇ ਜੇ। ਜੇ ਮੈਂ ਉਹਨੂੰ ਕਿਹਾ ਸੀਗਾ ਵੀ ਨਾ ਜਾ ਕਿਤੇ ਵੀ ਚਾਬੀ ਨਾ, ਤੇ ਤੁਸੀਂ ਉਲਟੇ ਪਾਸੇ ਚੱਲ ਗਏ ਸੀਗੇ।
ਉਹ ਮੈਂ ਕਿਹਾ ਦਿਮਾਗ ਤੇ ਬੋਝ ਨਾ ਪਾ ਲੇ, ਫੇਰ ਨਾ ਆਖੇ ਵੀ ਮੈਨੂੰ ਗੱਡੀ ਦੀ ਚਾਬੀ ਨਹੀਂ ਦਿੱਤੀ। ਤੈਨੂੰ ਪਤਾ ਤਾਂ ਹੈਗਾ ਅੱਜ ਕੱਲ ਦੇ ਨਿਆਣਿਆਂ ਦਾ। ਉਹ ਜਿਹੜੀ ਤੂੰ ਗੱਲ ਕਹੀ ਨਾ, ਬਿਲਕੁਲ ਸਹੀ ਕਹੀ ਆ। ਅੱਗੇ ਮਾਂ ਪਿਓ ਡਾਂਟ ਵੀ ਲੈਂਦਾ, ਸਕੂਲੇ ਵੀ ਜਾਈਦਾ ਤੇ ਕਿੰਨਾ ਕੁ ਕਹਿ ਲੈਂਦੇ ਹੁੰਦੇ ਸੀ, ਤੇ ਹੁਣ ਕਿਸੇ ਦੇ ਸਾਹਮਣੇ ਆਪਾਂ ਕੁਛ ਕਹਿ ਵੀ ਨਹੀਂ ਸਕਦੇ। ਉਹ ਬਗਾਨਿਆਂ ਦੇ ਸਾਹਮਣੇ ਤੇ ਕੀ ਕਹਿਣਾ ਆ, ਤੇਰੇ ਸਾਹਮਣੇ ਵੀ ਕਿਤੇ ਮੈਂ ਡਾਂਟਦਾ ਨਾ ਤੇ ਫਿਰ ਘਰ ਆਣ ਕੇ ਮੈਨੂੰ ਗੁੱਸਾ ਕਰਦਾ ਵੀ ਫਲਾਣੇ ਸਾਹਮਣੇ ਤੂੰ ਮੈਨੂੰ ਆਹ ਕਿਹਾ ਸੀ।
ਤੇ ਮੇਰੇ ਵਾਲੇ ਵੀ ਤੇ ਇਦਾਂ ਹੀ ਕਰਦੇ ਆ। ਹੁਣ ਵੇਖ ਲਾ, ਅਸੀਂ ਸੀਗੀਆਂ ਪਿੱਛੇ ਮਾਂ ਪਿਓ ਦੀਆਂ ਵੀ ਝਿੜਕਾਂ ਖਾਧੀਆਂ ਤੇ ਅੱਗੇ ਸੱਸ ਸਹੁਰੇ ਦਾ ਵੀ। ਪਰ ਆ ਅਗਲੀ ਪੀੜ੍ਹੀ ਨੇ ਨੀ ਮੇਰੇ ਹਿਸਾਬ ਨਾਲ ਸਾਨੂੰ ਸਾਡੀ ਪੇਸ਼ ਜਾਣ ਦੇਣੀ। ਪਰ ਓਦਾਂ ਕੋਈ ਨੀ, ਤੁਸੀਂ ਕਹਿੰਦੇ ਰਿਹਾ ਕਰੋ ਫਿਰ ਵੀ।
ਕਹਿੰਨੀ ਆ ਹੁਣ ਆਊਗਾ ਤੇ ਫਿਰ ਡੰਡਾ ਫੜੂੰਗੀ ਨਾ ਇਹਦੇ ਦੁਆਲੇ।
ਆਹੋ, ਨਹੀਂ ਫੜਨਾ ਹੀ ਪੈਣਾ ਵਾ।
ਮੈਂ ਤਾਂ ਇਹ ਮਗਰੋਂ ਫੜਨਾ ਵਾ, ਉਹਦੇ ਪਿਓ ਨੇ ਪਹਿਲਾਂ ਫੜ ਲੈਣਾ, ਵੇਖੀ ਸਹੀ।
ਇੱਕ ਜਣਾ ਪਿਆਰ ਕਰਿਆ ਕਰੋ ਤੇ ਇੱਕ ਜਣਾ ਉਹਨੂੰ ਝਿੜਕਿਆ ਕਰੋ। ਇਹ ਵੀ ਨਾ ਹੋਵੇ ਵੀ ਨਿਆਣੇ ਦੇ ਥਾਂ ਕ ਥਾਂ ਮਾਰ ਕੇ ਤੇ ਸੱਟ ਪੇਟ ਹੀ ਲਾ ਦਿਓ ਤੁਸੀਂ।
ਜੇ ਚੱਲ ਆਉਂਦਾ ਤੇ ਮੂੰਹ ਨਾਲ ਗੱਲ ਕਰ ਲੈਨੇ ਆ ਫਿਰ ਕੇ। ਆਹੋ, ਇੱਕ ਵਾਰੀ ਸਮਝਾ ਕੇ ਵੇਖ ਲੈਨੇ ਆ, ਜੇ ਤੇ ਆਖੇ ਲਾਜੂ ਠੀਕ ਆ, ਨਹੀਂ ਤੇ ਫਿਰ ਡਾਂਟਣਾ ਤੇ ਪੈਣਾ ਹੀ ਆ।
ਨਹੀਂ, ਡਾਂਟਣਾ ਤੇ ਪੈਣਾ ਹੀ ਆ, ਏਡਾ ਵੀ ਨਹੀਂ ਡਰ ਕੇ ਰਹੀਦਾ ਹੁੰਦਾ ਨਿਆਣਿਆਂ ਤੋਂ।
ਕੀ ਕਰਾਂ ਮਨਪ੍ਰੀਤ, ਜ਼ਮਾਨਾ ਬਹੁਤ ਮਾੜਾ ਵਾ। ਜੇ ਆਖੀਏ ਵੀ ਜੇ ਜ਼ਿਆਦਾ ਗੁੱਸਾ ਕਰਤਾ ਤੇ ਕੀ ਪਤਾ ਕਿਹੜੀ ਗੱਲ ਮਨ ਚ ਲੈ ਆਉਣ, ਕਿਹੜੀ ਗੱਲ ਦੀ ਬੇਇੱਜ਼ਤੀ ਸਮਝ ਲੈਣ, ਤੈਨੂੰ ਪਤਾ ਹੀ ਆ ਫਿਰ। ਇਹਨਾਂ ਗੱਲਾਂ ਦਾ ਵੀ ਬੜਾ ਡਰ ਆਉਂਦਾ ਈ ਮੈਨੂੰ, ਤੇ ਤਾਂ ਕਰਕੇ ਮੈਂ ਜ਼ਿਆਦਾ ਕਹਿੰਦੀ ਨਹੀਂ ਆ, ਹਰ ਇੱਕ ਗੱਲ ਮੰਨ ਲਈਦੀ ਆ। ਹੋਰ ਕੀ ਕਰੀਏ ਦੱਸ।
ਹੂੰ
ਚੱਲ ਤੂੰ ਕਰ ਲਾ ਫਿਰ।
ਚੱਲ ਕੋਈ ਨਹੀਂ, ਵੇਖ ਲਿਓ ਸਮਝਾ ਕੇ। ਨਿਆਣਿਆਂ ਨੇ ਵੀ ਨਾ ਕਿਤੇ ਸੁੱਕਣੇ ਹੀ ਪਾਏ ਆ ਮਾਂ ਪਿਓ, ਗੱਲ ਹੀ ਨਹੀਂ ਮੰਨਦੇ ਕਿਤੇ ਕੋਈ।
ਮੰਮਾ, ਪਾਣੀ ਲਿਆਇਓ। ਮੰਮਾ।
ਆ ਗਈ ਆ। ਜੇਰਾ ਵੀ ਕਰ ਲਈਦਾ ਹੋਈਦਾ ਵਾ।
ਜਰਾ ਹੀ ਕੀਤਾ ਜੇ।
ਇੰਨੀ ਲੇਟ ਹੋ ਗਿਆ?
ਉਦਾਂ ਹੀ ਹੋ ਗਿਆ, ਦੋਸਤਾਂ ਨਾਲ ਹੀ।
ਨਾਲੇ ਕੱਪੜੇ ਕੱਪੜੇ ਤੇ ਤੂੰ ਹੋਰ ਪਾ ਕੇ ਗਿਆ ਸੀ, ਆਹ ਕਿਹਦੇ ਕੱਪੜੇ ਆ?
ਕੱਪੜੇ ਮੇਰੇ ਦੋਸਤ ਦੇ, ਹੋਰ ਕਿਹਦੇ ਹੋਣੇ ਆ?
ਕਿਉਂ ਬਦਲੇ?
ਉਹਨੂੰ ਜ਼ਰੂਰਤ ਤੇ ਉਹਨੇ ਜਾਣਾ ਸੀ ਕਿਤੇ ਤੇ ਉਹ ਮੈਨੂੰ
ਉਹਦੇ ਕੋ ਆਪਣੇ ਕੱਪੜੇ ਨਹੀਂ ਹੈਗੇ?
ਤੇ ਫਿਰ ਕੀ ਹੋ ਗਿਆ ਮੰਮਾ, ਆਪਣੇ ਦੋਸਤ ਇੱਕ ਦੂਜੇ ਨੂੰ ਕੱਪੜੇ ਬਦਲ ਹੀ ਸਕਦੇ।
ਮੈਂ ਤੈਨੂੰ ਬੜੀ ਵਾਰੀ ਸਮਝਾਇਆ, ਗਾੜੀ ਜਵਾਬ ਸਵਾਲ ਨਾ ਕਰਿਆ ਕਰ। ਤੇ ਮੈਂ ਤੈਨੂੰ ਇਹ ਵੀ ਗੱਲ ਕਹੀ ਹੈ ਵੀ ਆਪਣੇ ਕੱਪੜੇ ਕਿਸੇ ਨੂੰ ਨਹੀਂ ਦੇਣੇ। ਮੈਨੂੰ ਕਿਸੇ ਤੇ ਮਾਸਾ ਯਕੀਨ ਨਹੀਂ ਹੈਗਾ, ਤੈਨੂੰ ਹੋਊਗਾ ਯਕੀਨ।
ਉਹ ਮੇਰਾ ਬਚਪਨ ਦਾ ਦੋਸਤ ਆ, ਤੇ ਫਿਰ ਕੀ ਹੋ ਗਿਆ ਜੇ ਉਹਨੇ ਕੱਪੜੇ ਪਾ ਲਏ ਮੇਰੇ?
ਉਹ ਭਰਾਵਾ, ਲੋਕੀ ਤਾਂ ਸਾਰੀ ਸਾਰੀ ਜ਼ਿੰਦਗੀ ਵੀ ਨਾਲ ਰਹਿੰਦੇ ਉਹਨਾਂ ਤਾਂ ਵੀ ਲੋਕੀ ਉਹਦੇ ਤੇ ਯਕੀਨ ਨਹੀਂ ਕਰਦੇ। ਉਹ ਅੰਦਰ ਕੁਛ ਹੋਰ ਹੁੰਦੇ, ਬਾਹਰ ਕੁਛ ਹੋਰ ਹੁੰਦੇ ਆ ਉਹ। ਬਚਪਨ ਦਾ ਤੇਰਾ ਦੋਸਤ ਸੀ।
ਮਾਂ, ਮੈਨੂੰ ਉੱਤੇ ਉੱਤੇ ਯਕੀਨ ਆ, ਉੱਤੇ ਯਕੀਨ ਆ, ਮੇਰਾ ਬਚਪਨ ਦਾ ਦੋਸਤ ਆ।
ਤੇ ਸਾਡੇ ਤੇ ਕੋਈ ਯਕੀਨ ਨਹੀਂ, ਜਦੋਂ ਮੈਂ ਤੈਨੂੰ ਕਿਹਾ ਵੀ ਨਹੀਂ ਦੇਣੇ ਕੱਪੜੇ ਆਪਣੇ। ਅੱਗੇ ਵੀ ਤੂੰ ਇੱਕ ਦੋ ਵਾਰੀ ਟੀ-ਸ਼ਰਟਾਂ ਦਿੱਤੀਆਂ ਸੀ ਨਾ।
ਤੁਹਾਡੇ ਤੁਹਾਡੇ ਤੇ ਵੀ ਯਕੀਨ ਆ, ਉੱਤੇ ਵੀ ਯਕੀਨ ਆ, ਜਿਹੜਾ ਬਚਪਨ ਦਾ ਦੋਸਤ ਆ, ਨਾਲ ਰਹਿੰਦਾ ਮੇਰੇ।
ਅੱਛਾ, ਇਹ ਬਚਪਨ ਦਾ ਦੋਸਤ ਵਾ ਤੇ ਉਹਨੂੰ ਨਾ ਆਪਣੇ ਨਵੇਂ ਦੇ ਦੇ, ਆ ਪੁਰਾਣੇ ਪਾ ਕੇ ਆ ਗਿਆ ਕਿਸੇ।
ਘਸੇ ਕਿੱਥੇ, ਨਵੇਂ ਹੀ ਆ ਵੀ।
ਆਹੋ, ਦਿਖਣਗੇ ਜਿੰਨੇ ਕੁ ਨਵੇਂ ਆ, ਜੇ ਨਵੇਂ ਤੇ ਉਹ ਨਾ ਪਾ ਕੇ ਜਾਂਦਾ। ਕੋਈ ਸ਼ਰਮ ਨੂੰ ਹੱਥ ਮਾਰ, ਨੋਟ ਰੁੱਖਾਂ ਨੂੰ ਨਹੀਂ ਲੱਗਦੇ ਹੈਗੇ।
ਤੇ ਫਿਰ ਕੀ ਹੋ ਗਿਆ ਜੇ ਦੇਤੇ ਮੈਂ ਆਪਣੇ, ਉਹਨੇ ਮੋੜ ਹੀ ਦੇਣੇ ਆ।
ਆਹ ਮੋੜ ਦੇਣੇ ਆ।
ਚੰਗੀ ਤਰ੍ਹਾਂ ਘਸਾ ਕੇ ਦੋ ਚਾਰ ਵਾਂਡੇ ਵੇਖ ਕੇ ਫੇਰ ਦਊਗਾ ਉਹ ਜਿੱਦਾਂ
ਨਹੀਂ
ਇੱਕ ਨਾ ਮੈਂ ਤੈਨੂੰ ਪੰਜਾਹ ਇਹਨੂੰ ਪੱਛੀ ਲਾ ਦੇ, ਇਹਨੂੰ ਛੱਡ ਦਾਂਗਾ ਕਿਸੇ ਵੇਲੇ।
ਅੱਗੇ।
ਇਹਨੂੰ ਮਾਂ ਨੂੰ ਚੰਬੜਿਆ ਰਹਿੰਦਾ ਚੌਵੀ ਘੰਟੇ ਆਣ ਕੇ।
ਤੇ ਫਿਰ ਕੀ ਹੋ ਗਿਆ ਜੇ ਚਲਾਉਣ ਡਿਆ ਪਿਆ ਉਹਨੂੰ?
ਉਹ ਤੇਰਾ ਅੱਧਾ ਦਿਮਾਗ ਇਹਨੇ ਫੋਨੇ ਖਰਾਬ ਕੀਤਾ ਵਾ।
ਮੇਰਾ ਦਮ
ਚੌਵੀ ਘੰਟੇ ਗੇਮ ਵਾਲੇ ਹੋਇਆ ਰਹਿੰਦਾ ਵਾ।
ਮੇਰਾ ਦਿਮਾਗ ਨਹੀਂ ਖਰਾਬ ਹੋਇਆ ਹੈਗਾ।
ਤੇ ਹੋਰ ਕਿਹਦਾ ਹੋਇਆ ਵਾ?
ਨਹੀਂ ਹੋਇਆ ਜਦੋਂ ਕਹਿਦਾ, ਫਿਰ ਕੀ ਹੋ ਗਿਆ ਫੋਨ ਚਲਾਉਣ ਡਿਆ ਪਿਆ ਤੇ?
ਉਹ ਤੈਨੂੰ ਅਕਲ ਹੀ ਨਹੀਂ ਮਾਂ ਪਿਓ ਨਾਲ ਗੱਲ ਕਰਨ ਦੀ।
ਮੈਨੂੰ ਅਕਲ ਹੈਗੀ ਆ, ਫੋਨ ਫੜਾਓ ਮੇਰਾ।
ਫੋਨ ਨਹੀਂ ਮਿਲਣਾ, ਖੰਡ ਫੜਿਆ ਤੂੰ।
ਆ ਵੇਖ ਲਓ ਫਿਰ।
ਆ ਕੂਚਾ ਲਾਉਣਾ ਕੱਢਦਾ ਦੇ ਵਿੱਚੋਂ ਸਾਰਾ ਕੁਝ ਜਿਹੜਾ ਤੂੰ ਭਰਿਆ ਵਾ।
ਨਵੇਂ ਪਖੰਡ ਵਾ ਤੇਰੇ।
ਨਾ ਇੰਨਾ ਨਾ ਬੋਲਿਆ ਕਰ ਆ ਵੇਲਾ।
ਮੈਂ ਕਿੱਥੇ ਬੋਲਣ ਡਿਆ? ਅਜੇ ਘਰੇ ਆਇਆ, ਤੁਸੀਂ ਰੌਲਾ ਪਾਉਣ ਡਿਆ ਪਏ ਜੇ।
ਬੋ ਨਾ ਪੁੱਤ, ਇੰਨਾ ਬੋਲਿਆ ਕਰ, ਘਰ ਚ ਕਲੇਸ਼ ਇੰਨਾ ਨਹੀਂ ਚੰਗਾ ਹੁੰਦਾ। ਅਸੀਂ ਤੇਰੇ ਮਾਂ ਪਿਓ ਆ, ਉਹ ਲੋਕੀ ਦੇ ਮਾਂ ਪਿਓ ਨੂੰ ਰੱਬ ਦਾ ਦਰਜਾ ਦਿੰਨੇ ਆ।
ਮੈਂ ਕਲੇਸ਼ ਕਰਦਾ ਹੀ ਨਹੀਂਗਾ, ਕਲੇਸ਼ ਤਾਂ ਤੁਸੀਂ ਕਰੀ ਜਾਣ ਡੇ ਜੇ।
ਆਹੋ ਅਸੀਂ ਸਦਾਈ ਆ ਨਾ।
ਕਲੇਸ਼
ਉਹ ਜੇ ਤੂੰ ਇਹਦਾ ਖਹਿੜਾ ਛੱਡੇ, ਕੋਈ ਪੁੱਛੇ ਡੈਡੀ ਕੋਈ ਕੰਮ ਵਾ, ਕੋਈ ਲਾਗੇ ਬਹਿ ਕੇ ਗੱਲਬਾਤ ਪੁੱਛੇ ਤੇ ਅਸੀਂ ਆਖੀਏ ਵੀ।
ਤੇ ਤੁਸੀਂ ਲਾਗੇ ਆ ਕੇ ਬਹਿ ਜਾਇਆ ਕਰੋ, ਗੱਲਾਂ ਕਰ ਲਿਆ ਕਰੋ ਮੇਰੇ ਨਾਲ।
ਨਹੀਂ ਬੈਨੇ ਲੱਗ ਤੇ ਲਾਗੇ ਇਹਦੇ ਵਿੱਚੋਂ ਨਿਕਲੇ ਤੇ ਫੇਰ ਤੈਨੂੰ ਪਤਾ ਲੱਗੇ।
ਪਹਿਲਾਂ ਮੈਨੂੰ ਇਹ ਦੱਸ, ਕਲੇਸ਼ ਹੈ ਕਿਹੜੀ ਗੱਲ ਦਾ, ਪਤਾ ਵੀ ਹੈਗਾ?
ਕਿਹੜੀ ਗੱਲ ਦਾ ਦੱਸੋ?
ਲੇਟ ਕਿਉਂ ਆਇਆ ਮੈਂ?
ਫਿਰ ਕੀ ਹੋ ਗਿਆ ਲੇਟ ਹੋ ਗਿਆ? ਇੰਨਾ ਕਿੱਥੇ ਲੇਟ ਹੋ ਗਿਆ ਮੈਂ?
ਤੇ ਫੇਰ
ਬਸ ਇਹਦੀ ਜੋ ਕੋਈ ਗੱਲ ਕਰੋ, ਫਿਰ ਕੀ ਹੋ ਗਿਆ, ਫਿਰ ਕੀ ਹੋਇਆ। ਉਹ ਜਿੱਦਣ ਹੋ ਜਾਊਗਾ ਉਦੋਂ ਪਤਾ ਲੱਗੂ ਤੈਨੂੰ ਫਿਰ।
ਕਿੰਨੇ ਫੋਨ ਕੀਤੇ, ਇੱਕ ਫੋਨ ਨਹੀਂ ਤੂੰ ਚੁੱਕਿਆ ਹੈਗਾ।
ਤੁਹਾਨੂੰ ਪਤਾ ਹੀ ਆ ਮੈਂ ਆਪਣੇ ਦੋਸਤ ਘਰੇ ਗਿਆ ਵਾਂ, ਮੈਂ ਕਿਹੜਾ ਹੋਰ ਕਿਤੇ ਚੱਲ ਜਾਣਾ।
ਉੱਚਾ ਲਾਉਣਾ ਤੇਰੇ ਦੋਸਤਾਂ ਨੂੰ ਵੀ ਚੰਗੀ ਤਰ੍ਹਾਂ ਹੀ ਹੁਣ।
ਤੂੰ ਭਰਾਵਾ ਯਾਰੀਆਂ ਛੱਡ ਦੇ, ਸਿੱਧੀ ਗੱਲ ਈ ਓ। ਮੈਂ ਤੈਨੂੰ ਅੱਗੇ ਵੀ ਵਾਰ-ਵਾਰ ਸਮਝਾਇਆ ਸੀ ਤੇ ਹੁਣ ਵੀ ਸਮਝਾਉਣੀ ਆ, ਮੈਨੂੰ ਨਹੀਂ ਤੇਰੇ ਆਹ ਕੰਮ ਪਸੰਦ, ਚਾਰ ਚਾਰ ਘੰਟੇ ਦੋਸਤਾਂ ਦੇ ਘਰ ਬੈਠੇ ਰਹਿਣਾ ਬਸ, ਉਹ ਲੋਕੀ ਨਜ਼ਰ ਲਾ ਦਿੰਦੇ ਆ।
ਮੈਂ ਯਾਰੀਆਂ ਨਹੀਂ ਛੱਡੀਆਂ ਜਾਂਦੀਆਂ ਹੁੰਦੀਆਂ, ਯਾਰੀਆਂ ਦੀ ਕਾਹਦੀ ਨਜ਼ਰ ਲੱਗਦੀ ਹੈ?
ਅੱਛਾ ਠੀਕ ਆ, ਉਹ ਜਿਹੜਾ ਵੀਹਾਂ ਸਾਲਾਂ ਦਾ ਪਿਆਰ ਆ ਉਹ ਤੈਨੂੰ ਭੁੱਲ ਗਿਆ, ਔਰ ਕੱਲ ਦੇ ਯਾਰ ਬਣਾਏ ਆ ਉਹ ਤੈਨੂੰ ਚੇਤੇ ਆ। ਉਹ ਯਾਰ ਤੇ ਇਦਾਂ ਹੀ ਬਦਲਦੇ ਰਹਿਣੇ ਆ, ਨਰਸਰੀ 'ਚ ਕੋਈ ਹੋਰ ਤੇ ਪੰਜਵੀਂ 'ਚ ਕੋਈ ਹੋਰ ਤੇ ਦਸਵੀਂ 'ਚ ਹੋਰ, ਤੇ ਜਦੋਂ ਆਈਲੈਟਸ ਕਰਨੀ ਉਦੋਂ ਹੋਰ, ਤੇ ਬਾਹਰ ਦੇ ਮੁਲਕ ਹੋਰ ਬਣ ਜਾਣੇ ਆ।
ਮੈਨੂੰ
ਉਹ ਮਾਂ ਪਿਓ ਨਹੀਂ ਲੱਭਦਾ ਹੁੰਦਾ, ਮਾਂ ਪਿਓ ਨਹੀਂ ਕਦੀ ਬਦਲੇ ਜਾਂਦੇ।
ਕੋਈ ਨਹੀਂ ਬਦਲਦਾ। ਮੈਂ ਕਦੋਂ ਕਿਹਾ ਮਾਂ ਪਿਓ ਬਦਲ ਜਾਂਦੇ ਆ? ਯਾਰ ਵੀ ਨਹੀਂ ਕਈ ਬਦਲੇ ਜਾਂਦੇ।
ਆਵੇ ਤੇਰੇ ਗੜੀ ਹੱਥ ਜੋੜੇ, ਕਲੇਸ਼ ਨਾ ਪਾਇਆ ਕਰ ਤੇ ਪੜ ਲਾ ਚੱਜ ਨਾਲ।
ਮੈਂ ਨਹੀਂ ਕਲੇਸ਼ ਪਾਉਂਦਾ, ਤੁਸੀਂ ਡੇ ਜਾਣਗੇ।
ਹਾਏ ਰੱਬਾ, ਮੱਥੇ ਦੀਆਂ ਠੀਕ।
ਹਾਏ ਹਾਏ ਦੀਦੀ, ਮੱਥਾ ਫੜ ਕੇ ਨਹੀਂ ਕੁਛ ਵੀ ਹੋਣਾ। ਇਹਨੂੰ ਕਹੋ ਹਾਂ, ਸਮਝਾਓ ਇਹਨੂੰ ਵੀ ਏਦਾਂ ਨਹੀਂ ਬੋਲੀਦਾ, ਕਦਰ ਕਰੀਦੀ ਹੁੰਦੀ ਆ ਮਾਂ ਪਿਓ ਦੀ।
ਸੱਚੀ ਮੈਨੂੰ ਪਤਾ ਕਿੱਦਾਂ ਕਦਰ ਕਰੀਦੀ ਆ, ਤੁਹਾਨੂੰ ਵੱਧ ਹੀ ਕਦਰ ਕਰਦਾ ਮੈਂ ਇਹਨਾਂ ਦੀ।
ਤੂੰ ਤੇ ਵੇਖੀ ਨਹੀਂ ਸਾਡੀ ਅਸੀਂ ਕਿੰਨੀ ਕਦਰ ਕਰਦੇ ਰਹੇ ਆ। ਏਦਾਂ ਕਿਤੇ ਬੋਲਣ ਦਿੰਦੇ ਸੀ ਸਾਡੇ ਮਾਂ ਪਿਓ ਅੱਗੇ? ਜਿੱਦਾਂ ਤੂੰ ਬੋਲਣ ਡਿਆ ਦੀਦੀ, ਉਹ ਉੱਥੇ ਆਵਾਜ਼ ਜਾਣ ਡਈ ਸੀਗੀ।
ਪਤਾ ਮੈਨੂੰ ਕਿੰਨੀ ਕੁ ਕਦਰ ਕਰਨੀ ਆ, ਜਿੰਨੀ ਕੁ ਤੁਸੀਂ ਮੇਰੇ ਦਾਦੇ ਦਾਦੀ ਦੀ ਕਰਦੇ ਰਹੇ, ਮੈਨੂੰ ਸਭ ਪਤਾ ਵਾ। ਭੁੱਲਿਆ ਨਹੀਂ ਮੈਂ ਹੈਗਾ, ਸਭ ਕੁਝ ਮੈਨੂੰ ਪਤਾ ਵਾ। ਤਾਂ ਅੱਜ ਮੈਨੂੰ ਬੋਲਣ ਦਾ ਮੌਕਾ ਮਿਲਿਆ ਵਾ, ਤਾਂ ਹੀ ਅੱਜ ਮੈਂ ਇੰਨਾ ਬੋਲਣ ਡਿਆ ਵਾਂ।
ਤੇ ਅਸੀਂ ਤੇ ਕਦਰ ਕਰਦੀਆਂ ਹੀ ਰਹੀਆਂ ਦੀਦੀ।
ਸਭ ਪਤਾ ਮੈਨੂੰ ਕਿੰਨੀ ਕਦਰ ਕਰਦੇ ਰਹੇ।
ਕੀ ਤੈਨੂੰ ਪਤਾ ਵਾ? ਕੀ ਪਤਾ ਵਾ? ਦੱਸ ਮੈਨੂੰ ਕੀ ਪਤਾ ਵਾ ਤੈਨੂੰ? ਰੋਜ਼ ਇਹੋ ਗੱਲ ਹੁੰਦੀ ਹੈ, ਪਤਾ ਮੈਨੂੰ, ਪਤਾ ਮੈਨੂੰ।
ਪਤਾ ਹੀ ਆ
ਪੁੱਤ ਅਸੀਂ ਤੇ ਨਵੇਂ ਵਿਚਾਰਾਂ ਦੇ, ਤੇਰੇ ਦਾਦਾ ਦਾਦੀ ਤੇ ਪਿਛਲੇ ਵਿਚਾਰ, ਕਦੀ ਕੁਛ ਕਦੀ ਕੁਛ। ਉਹ।
ਤੈਨੂੰ ਕੀ ਪਤਾ ਉਹ ਕੀ ਕਰਦੇ ਰਹੇ ਆ? ਉਹ ਤੂੰ ਵੇਖ ਲਿਆ ਜਿਹੜਾ ਅਸੀਂ ਉਹਦੇ ਉਹਨਾਂ ਨਾਲ ਕੀਤਾ, ਤੇ ਉਹ ਨਹੀਂ ਵੇਖਿਆ ਜਿਹੜਾ ਉਹ ਕਰਦੇ ਰਹੇ। ਹਰ ਗੱਲ ਤੇ ਨੋਕਾ ਟੋਕੀ, ਹਰ ਗੱਲ ਤੇ ਨੋਕਾ ਟੋਕੀ।
ਕਿਹੜੀ ਨੋਕਾ ਟੋਕੀ ਕੀਤੀ ਉਹਨਾਂ ਨੇ? ਉੱਥੇ ਵਿਚਾਰਿਆਂ ਨੂੰ ਬਾਹਰ ਤੁਸੀਂ ਜਾ ਕੇ ਰੋਟੀ ਦਿੰਦੇ ਹੁੰਦੇ ਸੀ, ਇੱਥੇ ਤੁਸੀਂ ਅੰਦਰ ਤੱਕ ਉਹਨਾਂ ਨੂੰ ਵੜਨ ਨਹੀਂ ਦਿੰਦੇ ਹੁੰਦੇ। ਸਾਰਾ ਕੁਝ ਪਤਾ, ਭੁੱਲਿਆ ਨਹੀਂ ਮੈਂ ਹੈਗਾ। ਅੱਜ ਤੁਸੀਂ ਚੰਗੇ ਬਣਦੇ ਜੋ, ਹੁਣ ਤੁਹਾਨੂੰ ਪਛਤਾਵਾ ਲੱਗਦਾ ਨਾ, ਤੁਸੀਂ ਆਪਣੇ ਪੈਰਾਂ ਥੱਲੇ ਆਪ ਕੰਡੇ ਖਿਲਾਰੇ ਆ। ਤੁਸੀਂ ਵੇਖੇ ਜਾਓ ਇਹਦਾ ਤੁਹਾਡੇ ਨਾਲ ਹੋਣਾ ਕੀ।
ਪੁੱਤ, ਸੋਹਣਾ ਜਵਾਨ ਹੋ ਗਿਆ, ਵੇਖ ਲਾ ਤੂੰ ਹਨਾ, ਕਿੰਨਾ ਸੋਹਣਾ ਲੱਗਦਾ ਵਾ।
ਹਾਂਜੀ।
ਮੂਲ ਨੂੰ ਵਿਆਜ ਪਿਆਰਾ, ਸਾਨੂੰ ਤੇ ਲੱਗ ਲੱਗ ਗੁਗਲੂ ਮੁਗਲੂ ਜਿਹਾ।
ਆਹੋ, ਜਦੋਂ ਜਦੋਂ ਆਉਂਦਾ ਵਾ ਨਾ ਕਿਤੇ ਸਾਡਾ ਚਿਹਰਾ ਖਿੜ ਜਾਂਦਾ ਉਦੋਂ ਵੇਖ ਕੇ।
ਹਾਂ ਦੰਦਰ, ਜਦੋਂ ਇਹਨੂੰ ਵਿਆਹੁਣਾ ਕਿ ਨਹੀਂ, ਐਦਾਂ ਕਰਕੇ ਭੰਗੜੇ ਪਾਉਣੇ, ਐਦਾਂ ਕਰਕੇ ਹਨਾ।
ਸ਼ੁਕਰ ਆ ਮਾਲਕਾ। ਆ ਪਾਉਣੇ ਆ, ਏਦਾਂ ਹੀ ਕਰਨੀ। ਮੈਂ ਤੇ ਆਪ ਬੜੀਆਂ ਬੋਲੀਆਂ ਸਿੱਖੀਆਂ, ਕਿਤੇ ਘੋੜੀਆਂ ਆਪਣੇ ਮਨ ਚ ਸੋਚਦੀ ਰਹਿਨੀ ਆ ਵੀ ਮੈਂ ਤੇ ਕਿਤੇ ਪੰਜ ਦਿਨ ਗਾਉਣ ਭਾਲਣਾ ਵਾ ਕਰਨ ਦੇ ਵਿਆਹ ਤੇ।
ਹਾਂ ਹਾਂ, ਏਦਾਂ ਏਦਾਂ ਹੀ ਏਦਾਂ ਏਦਾਂ ਸਹੀ ਗੱਲ ਆ।
ਹਾਂ ਪੁੱਤ, ਆਪਣੇ ਮੰਮੀ ਡੈਡੀ ਦੀ ਸੇਵਾ ਕਰਿਆ ਕਰੀਂ ਚੰਗਾ।
ਹਾਂਜੀ। ਹਾਂਜੀ।
ਹਾਂ ਬਹੁਤ।
ਪੁੱਤ, ਮਾਂ ਪਿਓ ਦੀ ਕੀਤੀ ਹੋਈ ਸੇਵਾ ਜਿਹੜੀ ਕਿ ਨਹੀਂ, ਉਹ ਕੰਮ ਆਉਂਦੀ ਆ, ਠੀਕ ਨੀ
ਹਾਂ
ਪਰ ਦਾਦਾ ਦਾਦੀ ਉਹ ਤੁਹਾਡੀ ਤਾਂ ਸੇਵਾ ਕਰਦੇ ਨਹੀਂ।
ਪੁੱਤ? ਸਾਰੇ ਇੱਕੋ ਜਿਹੇ ਥੋੜਾ ਹੁੰਦੇ ਆ। ਤੂੰ ਹੁਣ ਉਹਨਾਂ ਵਰਗਾ ਥੋੜਾ ਨਿਕਲਣਾ ਵਾ, ਤੂੰ ਉਹਨਾਂ ਦੀ ਸੇਵਾ ਕਰਨੀ, ਉਹ ਕਰਨ ਚਾਹੇ ਨਾ ਕਰਨ ਸਾਡੀ, ਹਨਾ।
ਆਹੋ ਕੇ
ਆਹੋ, ਤੂੰ ਆਪਣੇ
ਦਾਦੀ,
ਅਸੀਂ ਤੇ ਹਾਂ ਪੁੱਤ।
ਹੈ।
ਮੈਂ ਆਪਣੇ ਦੋਸਤ ਨਾਲ ਉਹਦੇ ਘਰੇ ਗਿਆ ਸੀ, ਉਹਦੇ ਮੰਮੀ ਡੈਡੀ ਉਹ ਆਪਣੇ ਉਹ ਦਾਦਾ ਦਾਦੀ ਦੀ ਬਹੁਤ ਸੇਵਾ ਕਰਦੇ।
ਹਾਂ
ਅੱਛਾ,
ਹਾਂਜੀ।
ਪੁੱਤ, ਤੇਰੇ ਮੰਮੀ ਡੈਡੀ ਵੀ ਸਾਡੀ ਬਥੇਰੀ ਸੇਵਾ ਕਰਦੇ ਆ, ਕਿਹੜੇ ਨਹੀਂ ਕਰਦੇ?
ਕਿੱਥੇ ਕਰਦੇ ਦਾਦੀ?
ਉਹ ਕਰਨ ਹੀ ਡਏ ਆ।
ਉਹ ਪਾ ਲਓ ਜਿੰਨੀਆਂ ਫੁੱਲੀਆਂ ਪਾਉਣੀਆਂ ਵਾ। ਉਹ ਸਾਰਾ ਕੁਝ ਡੈਡੀ ਮੈਂ ਸੁਣ ਲਿਆ ਵਾ ਜੋ ਤੁਸੀਂ ਕਿਹਾ ਵਾ। ਉਹ ਮੇਰੇ ਕੰਨ ਬੋਲੇ ਨਹੀਂ ਆ। ਉਹ ਮੇਰੇ ਮੁੰਡੇ ਨੂੰ ਤੁਸੀਂ ਕੰਨ ਭਰਨ ਡੇ ਉਹਦੇ। ਤੁਸੀਂ ਆਹ ਕੀ ਗੱਲ ਕਹੀ ਤੀ ਭਲਾ, ਉਹਨਾਂ ਵਰਗਾ ਨਾ ਨਿਕਲੀ, ਉਹ ਜਿੱਦਾਂ ਦੇ ਮਰਜ਼ੀ ਹੋਣ। ਹਾਂ, ਇਹ ਕੀ ਗੱਲ ਹੋਈ ਭਲਾ?
ਉਹ ਤਾਂ ਅਸੀਂ ਮਾੜੀ ਕੋਈ ਗੱਲ ਕੀਤੀ? ਅਸੀਂ ਤੇ ਤੈਨੂੰ ਆਖਣ ਡੇ ਵੀ ਆਪਣੇ ਮਾਂ ਪਿਓ ਦੀ ਸੇਵਾ ਕਰੀ।
ਹਾਂ ਗੱਲ ਤੇ ਕਹੀ ਨਹੀਂ ਅਹੇ ਆਪਣੇ ਮਾਂ ਵਾ ਪਿਓ ਵਰਗਾ ਨਾ ਨਿਕਲੀ,
ਮੰਮਾ
ਲੈ
ਉਹਨਾਂ ਵਰਗਾ ਨਾ ਕਿਤੇ ਬਣ ਜੀ, ਤੂੰ ਚੰਗਾ ਰਹੀਂ। ਆਹ ਸਭ ਕੁ ਮੈਂ ਸੁਣ ਲਿਆ ਵਾ।
ਮੰਮਾ, ਉਹਨਾਂ ਨੇ ਤਾਂ ਕੁਛ ਨਹੀਂ ਕਿਹਾ।
ਭੈਣਾ ਆਵੇ ਤੇਰੇ ਗਾੜੀ ਹੱਥ ਜੋੜੇ।
ਤੂੰ ਚੁੱਪ ਕਰ ਜਾ, ਇੱਥੇ ਮੂੰਹ ਬੰਦ ਕਰ। ਤੇਰੀ ਪੜ੍ਹਾਈ ਦੀ ਉਮਰ ਆ, ਉੱਠ ਕੇ ਤੇ ਪੜ੍ਹਾਈ ਕਰ ਲੈ, ਕਿਤਾਬ ਫੜ ਲੈ। ਤੈਨੂੰ ਬਥੇਰੀ ਵਾਰੀ ਆਖਿਆ ਇੱਧਰ ਉੱਧਰ ਨਾ ਵਿਆਹ ਕਰ।
ਪਰ ਉਹਨਾਂ ਨੇ ਤਾਂ ਮੰਮਾ ਕੁਛ ਨਹੀਂ ਕਿਹਾ।
ਉਹ ਮੈਂ ਸਭ ਕੁਝ ਸੁਣ ਲਿਆ ਵਾ ਜਿਹੜੀ ਤੈਨੂੰ ਮਤ ਇਹ ਦੇਣ ਡੇ ਸੀ।
ਨਹੀਂ, ਸਾਡੇ ਲਾਗੇ ਵੀ ਬਹਿ ਲੈਂਦੇ, ਅਸੀਂ ਲੋਕਾਂ ਦੇ ਨਿਆਣਿਆਂ ਲਾਗੇ ਬਹਿਣਾ ਵਾ।
ਉਹ ਮੰਮੀ ਬਥੇਰਾ ਬਹਿ ਲਿਆ ਤੁਸੀਂ। ਉਹ ਜੋ ਤੁਸੀਂ ਹੁਣ ਕਰਤਾ ਨਾ ਅੱਜ, ਉਹ ਮੈਂ ਸਾਰੀ ਜ਼ਿੰਦਗੀ ਨਾ ਭੁਲਾਉਂਗੀ ਜੋ ਤੁਸੀਂ ਕੀਤਾ ਵਾ।
ਦੱਸ
ਚੱਲ ਉੱਠ, ਜਾ ਕੇ ਤੇ ਕਿਤਾਬ ਖੋਲ,
ਚੱਲ ਜਾ ਪੁੱਤ, ਕੋਈ ਨਹੀਂ।
ਬਲਜੀਤ, ਐਡੇ ਜਵਾਨ ਧੀ ਪੁੱਤ ਨੂੰ ਧੱਕੇ ਨਹੀਂ ਮਾਰੀ ਦੇ, ਅਕਲ ਨੂੰ ਹੱਥ ਮਾਰ।
ਵੱਜਣ ਵਾਲੀਆਂ ਹੋਈਆਂ ਇਹਦੇ। ਮੰਮੀ ਤੁਸੀਂ ਤੇ ਚੁੱਪ ਹੀ ਰਹੋ।
ਦੱਸ
ਬਹੁਤ ਚੰਗਿਆਈਆਂ ਤੁਸੀਂ ਕਰ ਲਈਆਂ ਤਾਂ ਅਸੀਂ ਵੇਖ ਲਈਆਂ ਆ। ਮੈਂ ਡੈਡੀ ਦੀ ਸਾਰੀ ਗੱਲ ਸੁਣ ਲਈ ਆ। ਜੇ ਕਿਤੇ ਮੈਂ ਨਾ ਨਾ ਸੁਣੀ ਹੁੰਦੀ ਤੇ ਮੈਨੂੰ ਭੁਲੇਖਾ ਹੀ ਰਹਿਣਾ ਸੀ ਵੀ ਮੇਰੇ ਨਿਆਣੇ ਨੂੰ ਤੁਸੀਂ ਚੰਗੀ ਮੱਤ ਦਿੰਨੇ ਆ।
ਨੀ ਭੈਣਾ, ਜੇ ਅਸੀਂ ਨਹੀਂ ਨਾ ਚੰਗੇ, ਸਾਨੂੰ ਜੀਂਦਿਆਂ ਹੀ ਸੁੱਟ ਆਓ ਹਾਂ ਕਿਤੇ, ਜਾਓ ਦਫਾ ਕਰ ਦੋ ਸਾਨੂੰ ਕਿਤੇ ਤੇ ਤੁਸੀਂ ਸੌਖੇ ਹੋ ਜਾਓ। ਅਸੀਂ ਤੇ ਅਜੇ ਆਪਣੇ ਪੋਤੇ ਦਾ ਵਿਆਹ ਵੇਖਣਾ, ਅਸੀਂ ਤੇ ਕੁਛ ਸੋਚਣ ਡਏ ਆ, ਤੂੰ ਸਾਨੂੰ ਕੁਛ ਬੋਲਣ ਡਈ ਆ।
ਉਹ ਮੰਮੀ ਤੁਹਾਨੂੰ ਬਥੇਰਾ ਅੱਡ ਅੱਡ ਕੀਤਾ, ਤੁਸੀਂ ਫੇਰ ਇਕੱਠੇ ਹੋ ਕੇ ਬਹਿ ਜਾਂਦੇ ਤੇ ਨਾਲੇ ਮੇਰੇ ਮੁੰਡੇ ਨੂੰ ਵਿੱਚ ਬਿਠਾ ਲੈਨੇ ਜੇ।
ਹੱਦ ਹੋ ਗਈ ਤੁਹਾਡੇ ਵਾਲੀ।
ਪੁੱਤ ਪੁੱਤ ਉਹਨੂੰ ਮਾੜੀ ਗੱਲ ਕੋਈ ਨਹੀਂ ਆਪਾਂ ਆਖੀ, ਅਸੀਂ ਉਹਨੂੰ ਚੰਗੀਆਂ ਸਲਾਹਾਂ ਦੇਣ ਦੇ ਆ। ਮਾੜੀ ਮੱਤ ਕੀ ਗੱਲ ਅਸੀਂ ਆਪਣੇ ਪੁੱਤ ਨੂੰ ਹੀ ਦੇਣੀ ਆ।
ਅੱਛਾ ਡੈਡੀ, ਹਾਂ ਕੀ ਗੱਲ ਕਹੀ ਫਿਰ?
ਕੀ?
ਆਪਣੇ ਮਾਂ ਪਿਓ ਵਰਗਾ ਨਾ ਬਣ ਜੀ ਤੂੰ, ਚੰਗਾ ਬਣੀ ਤੂੰ, ਚੰਗਾ ਬਣੀ।
ਵੇ ਮੁੜ ਮੁੜ ਉਹੀ ਗੱਲ, ਮੁੜ ਮੁੜ ਉਹੀ ਗੱਲ।
ਆ ਮੈਂ ਸੁਣੀ ਆ ਤੇ ਇਸੇ ਗੱਲੋਂ ਮੈਨੂੰ ਅੱਗ ਲੱਗੀ। ਮੁੜ ਮੁੜ ਕੀ ਆ ਸੱਚੀ ਗੱਲ ਵਾ।
ਉਹ
ਹੁਣ ਜੇ ਸੱਚੀ ਗੱਲ ਦੀ ਤੁਹਾਨੂੰ ਮਿਰਚਾਂ ਲੱਗਣ ਡੀਆਂ।
ਉਹ ਸੁਣ ਲਾ ਮੇਰੀ ਗੱਲ, ਉਹ ਆਂਦਾ ਵਾ ਵੀ ਉਹ ਕਿਉਂ ਨਹੀਂ ਕਰਦੇ। ਮੈਂ ਹੀ ਉਹਨੂੰ ਆਖਿਆ ਵੀ ਤੂੰ ਆਪਣੇ ਮਾਂ ਆਂਦੇ ਮੇਰੇ ਵ- ਮੰਮੀ ਡੈਡੀ ਕਿਉਂ ਨਹੀਂ ਤੁਹਾਡੀ ਕਰਦੇ?
ਵੇਖਿਆ?
ਤੇ ਮੈਂ ਕਿਹਾ ਚੱਲ ਕੋਈ ਨਹੀਂ, ਉਹਨਾਂ ਵਰਗਾ ਨਾ ਬਣੀ।
ਹੁਣ ਗੱਲ ਕਰਨੀ ਆਉਂਦੀ ਨੀ।
ਮੈਂ ਗੱਲ ਵਿੱਚੋਂ ਗੱਲਾਂ ਚੋਂ ਗੱਲ ਆ ਕੀਤੀ ਆ।
ਨਹੀਂ ਉਹ ਗੱਲ ਕਿਉਂ ਨਹੀਂ ਕਰਨੀ ਆਉਂਦੀ? ਸਾਨੂੰ ਧੁੱਪੇ ਧੌਲੇ ਨਹੀਂ ਆ ਗਏ, ਸਾਨੂੰ ਗੱਲਾਂ ਬਹੁਤ ਆਉਂਦੀਆਂ ਵਾ। ਮੁੰਡਾ ਕਹਿੰਦਾ ਸੀਗਾ ਵੀ ਮੈਂ ਆਪਣੇ ਦੋਸਤ ਦੇ ਘਰ ਗਿਆ ਸੀ ਤੇ ਉਹਦਾ ਮੰਮੀ ਡੈਡੀ ਉਹਦੇ ਮੇਰੇ ਉਹਦੇ ਦਾਦੀ ਦਾਦੇ ਦੀ ਬਹੁਤ ਜ਼ਿਆਦਾ ਸੇਵਾ ਕਰ, ਉਦਾਹਰਨ ਦੇਣ ਡਿਆ ਸੀ ਸਾਨੂੰ। ਮੈਂ ਕਿਹਾ ਸਾਡੀ ਪੁੱਤ ਬਹੁਤ ਸੇਵਾ ਕਰਨ ਡੇ ਤੇਰੇ ਮੰਮੀ ਡੈਡੀ।
ਉਹ ਮੰਮੀ, ਉਹ ਗੱਲ ਦਾ ਮੈਨੂੰ ਨਹੀਂ ਪਤਾ, ਜਿਹੜੀ ਡੈਡੀ ਨੇ ਗੱਲ ਕਹੀ ਨਾ, ਤੂੰ ਮੈਨੂੰ ਉਹ ਦੱਸ ਬਸ।
ਦੱਸ ਇਹਨੂੰ ਤੇ ਐਵੇਂ ਮਿਰਚਾਂ ਲੱਗੀ ਜਾਂਦੀਆਂ ਬਿਨਾਂ ਮਤਲਬ ਤੋਂ ਹੀ, ਫਿਰ ਉਹ ਗੱਲ।
ਹਾਂ, ਉਹ ਜਾ ਕੇ ਤੇ ਤੁਸੀਂ ਵੀ ਆਪਣੇ ਉੱਥੇ ਕੰਮ ਧੰਦਾ ਕਰੋ ਤੇ ਤੁਸੀਂ ਵੀ ਅੰਦਰ ਜਾਓ। ਸਾਰੀ ਦਿਹਾੜੀ ਇੱਥੇ ਬੈਠੇ ਰਹਿੰਦੇ ਗੱਪਾਂ ਮਾਰਦੇ।
ਦਵਿੰਦਰ, ਜਦੋਂ ਐ ਉਮਰ 'ਚ ਬੰਦਾ ਆ ਜਾਂਦਾ ਨਾ, ਉਹਨਾਂ ਦੀਆਂ ਗੱਲਾਂ ਵੀ ਨਹੀਂ ਕਿਸੇ ਨੂੰ ਚੰਗੀਆਂ ਲੱਗਦੀਆਂ, ਧੀਆਂ ਪੁੱਤਾਂ ਨੂੰ ਫਿਰ।
ਹਾਏ ਹਾਏ, ਇੰਨੀ ਸੜੀ ਸਤੀ ਆਈ ਆਏ ਇਹ, ਮੈਨੂੰ ਲੱਗਦਾ ਕਿ ਅੰਦਰ ਮੁੰਡੇ ਮੇਰੇ ਨਾਲ ਲੜੀ ਹੋਣੀ ਆ ਤੇ ਗੁੱਸਾ ਸਾਡੇ ਤੇ ਕੱਢਣ ਡਈ ਆ। ਕੀ ਅਸੀਂ ਮਾਸਾ ਜਿੰਨੇ ਨਿਆਣੇ ਨਾਲ ਗੱਲਾਂ ਕਰਨ ਡੈ ਪਏ ਆ? ਹੈਗਾ ਤੇ ਇਹਦਾ ਹੀ ਪੁੱਤ ਵਾ, ਇਹ ਸਾਡੇ ਲਾਗੇ ਬੈਠਾ, ਇਹਦੇ ਕੋਈ ਜਰਿਆ ਹੀ ਨਹੀਂ ਗਿਆ।
ਚੱਲ ਅੱਛਾ, ਇਹ ਹੁਣ ਸਿਆਣੀ ਆ ਨਾ, ਹੁਣ ਆਪਣੇ ਉਹਨੂੰ ਪੁੱਤ ਨੂੰ ਪੁੱਛ ਲੈ ਵੀ ਕੀ ਆਖਿਆ ਇਹ ਦਾਦਾ ਦਾਦੀ ਨੇ ਤੈਨੂੰ, ਇੰਨੀ ਗੱਲ ਇਹਨੂੰ ਪੁੱਛ ਲੈ।
ਸਾਡੇ ਤੇ ਹੱਥ ਵਢਾ ਲਏ ਇਹਨਾਂ ਨੇ ਅੰਤਰਿਆਂ ਨੇ ਪਹਿਲੋਂ ਹੀ, ਸਾਡੇ ਤੇ ਪੱਲੇ ਕੁਛ ਰਹਿਣ ਨਹੀਂ ਦਿੱਤਾ। ਜੇ ਸਾਡੇ ਪੱਲੇ ਕੁਛ ਹੋਵੇ, ਅਸੀਂ ਇਹੋ ਜਿਹਿਆਂ ਨੂੰ ਛਿੱਤਰ ਨਾਲ ਨਹੀਂ ਜਾਣਦੇ।
ਉਹ ਦਵਿੰਦਰ, ਮੈਂ ਤੇ ਇਹੋ ਆਖਿਆ, ਅੱਜ ਵੀ ਜ਼ਮੀਨ ਇਹਨਾਂ ਦੀ ਤੇ ਕੱਲ ਨੂੰ ਵੀ ਇਹਨਾਂ ਦੀ। ਮੁੜ ਕੇ ਪੈਸੇ ਲੱਗਦੇ ਜਦੋਂ ਬੰਦਾ ਮਰ ਜਾਂਦਾ ਵਾ, ਮੁੜ ਕੇ ਜ਼ਿਆਦੇ ਪੈਸੇ ਲੱਗਦੇ ਆ। ਆਪਣੇ ਜੀਂਦਿਆਂ ਜੀ ਇਹਨਾਂ ਨੂੰ ਦੇ ਦਈਏ।
ਮੈਂ ਤਾਂ ਨਹੀਂ ਪਹਿਲੀ ਗੱਲ ਤੇ ਖਰਿਆ ਸੀ ਸਵਰਗਾਂ 'ਚ ਜਾਣਾ ਹੀ ਨਹੀਂਗਾ, ਜਿੰਨੇ ਅਸੀਂ ਉਹ ਗੱਲ ਇਹਨਾਂ ਦੇ ਨਾਲ ਸ- ਬੋਲ ਬਲਾਸ ਕਰਦੇ ਆਂ, ਬਚਨ ਬਲਾਸ। ਤੇ ਜੇ ਕਿਤੇ ਚਲ ਗਏ ਨਾ ਸਵਰਗਾਂ 'ਚ, ਮੁੜ ਕੇ ਆ ਵੀ ਗਏ ਤੇ ਇਹੋ ਜਿਹਿਆਂ ਦੇ ਕਿਤੇ ਟੱਕਰ ਗਏ ਨਾ ਧੀਆਂ ਪੁੱਤ ਸਾਨੂੰ, ਕਿਤੇ ਪੈਲੀ ਦਾ ਮਰਲਾ ਨਹੀਂ ਕਿਸੇ ਦੇ ਨਾਲ ਲਾਉਣਾ।
ਤਾਂ ਮੁੜ
ਗੁਰਦੁਆਰੇ ਨੂੰ ਲਾ ਦਾਂਗੇ, ਬਾਬੇ ਦੇ ਘਰ ਲਾ ਦਾਂਗੇ।
ਤੇ ਮੁੜ ਕੇ ਆ ਜਿਹੜੇ ਜ਼ਿੰਦਗੀ ਜੀਂਦੇ ਆ, ਇਹ ਚੇਤਾ ਰਹਿਣੀ ਆ। ਇਹ ਤੇ ਚੇਤਾ ਹੀ ਨਹੀਂ ਰਹਿਣਾ ਕਿੱਥੋਂ ਅੱਗੇ ਪਹਿਲਾਂ ਕਿੱਥੋਂ ਆਏ ਆ ਤੇ ਹੁਣ ਅਸੀਂ ਕਿੱਥੇ ਚ।
ਰਹਿ ਜਾਂਦਾ ਵਾ। ਪੂਰਨ ਪੂਨਰ ਕੀ ਪੂਰਨ ਜਨਮ ਕੇ ਪੁਨਰ ਜਨਮ ਜਿਹੜਾ ਲੋਕਾਂ ਦਾ ਹੁੰਦਾ ਨਾ, ਉਹਨਾਂ ਨੂੰ ਸਾਰੀਆਂ ਯਾਦਾਸ਼ਤਾਂ ਰਹਿ ਜਾਂਦੀਆਂ।
ਉਹ ਸੌ ਚੋਂ ਕੋਈ ਇੱਕ ਦਾ ਹੁੰਦਾ ਵਾ, ਹਾਰੀ ਸਾਰੀ ਦਾ ਨਹੀਂ ਹੁੰਦਾ।
ਅਸੀਂ ਕਿਹੜਾ ਇਹਨਾਂ ਦਾ ਮਾੜਾ ਕੀਤਾ? ਸਾਨੂੰ ਤੇ ਇਹਨਾਂ ਨੇ ਤੋੜ ਵਿਛੋੜ ਕੇ ਰੱਖਿਆ ਸੀ। ਅਸੀਂ ਇਹਨਾਂ ਦਾ ਮਾੜਾ ਕੀਤਾ ਕੁਛ? ਕੀਤਾ ਅਸੀਂ ਮੁੜ ਕੇ ਆ ਹੀ ਜਾਈਏ।
ਚੱਲ ਅੱਛਾ, ਜਦੋਂ ਆਵਾਂਗੇ ਫਿਰ ਵੇਖੀ ਜਾਊਗੀ। ਇਹ ਆ ਵੀ ਮਹਾਰਾਜ ਮਰਨ ਜਨਮ ਜਨਮ ਦੇ ਚੱਕਰ ਚੋਂ ਸਾਨੂੰ ਆਵਾਂ ਗਾਉਣ ਦੇ ਚੱਕਰ ਚੋਂ ਹੀ ਕੱਢ ਕੇ ਰੱਖੀ, ਇੱਥੇ ਮੁੜ ਕੇ ਧਰਤੀ ਤੇ ਆਈ ਨਾ, ਬਸ ਉੱਥੇ ਹੀ ਰਹੀਏ ਉੱਤੇ ਹੀ।
ਪਰ ਮੇਰੀ ਗੱਲ ਸੁਣ ਲਓ, ਕਰਨ ਨਾਲ ਜਦੋਂ ਵੀ ਗੱਲ ਕਰਨੀ ਆ ਨਾ, ਇੱਥੇ ਪਸੱਕੜਾ ਮਾਰ ਕੇ ਨਾ ਕਰੀਏ। ਜਦੋਂ ਬਾਹਰ ਨਿਆਣਾ ਨਿਕਲਦਾ ਵਾ ਨਾ, ਤੇ ਪਤਾ ਲੱਗ ਹੀ ਜਾਂਦਾ ਵੀ ਨਿਆਣਾ ਚੱਲਿਆ ਕਿਤੇ, ਵੀ ਨਿਆਣਾ ਚੱਲਿਆ ਵਾ ਕਿਤੇ।
ਅਸੀਂ ਨਿਆਣੇ ਨੂੰ ਚੁੱਕਣਾ ਸੁੱਟ ਦੇਣੀ ਆ।
ਅੱਗੋਂ ਹੀ ਬਾਹਰ ਨਿਕਲ ਜਿਆ ਕਰੋ ਸੁਣ ਕੇ ਆਵਾਜ਼, ਤੇ ਬਾਹਰੇ ਮੁੰਡੇ ਨੂੰ ਜੱਫੀਆਂ ਜੁੱਫੀਆਂ ਪਾ ਕੇ ਮਿਲ ਲਿਆ ਕਰੋ। ਆ
ਉਹ ਸਾਡਾ ਤਾਂ ਜੀ ਕਰਦਾ ਮੈਂ ਘੁੱਟ ਘੁੱਟ ਆਪਣੇ ਪੋਤੇ ਨੂੰ ਕਿਤੇ ਗਲ ਨਾਲ ਲਾਵਾਂ।
ਲਾਵਾਂ।
ਮੈਂ ਇਹਨੂੰ ਇਹ ਆ ਵੀ ਮੈਂ ਤੇਰੇ ਮੋਢਿਆਂ ਤੇ ਚੁੱਕ ਕੇ ਕਿੱਦਾਂ ਖਡਾਉਂਦਾ ਹਾਂ, ਕਿੱਦਾਂ ਮੇਰੇ ਕੋਲ ਕਿਤੇ ਕੁਛੜੋਂ ਨਹੀਂ ਉਤਰਦਾ ਹੁੰਦਾ। ਹੁਣ ਚੱਲ ਜਵਾਨ ਹੋਇਆ ਤੇ ਮੇਰਾ ਵੀ ਜੀ ਕਰਦਾ ਵੀ ਮੈਂ ਘੁੱਟ ਕੇ ਜੱਫੀ ਪਾਵਾਂ।
ਇਹ ਬੁੱਢੀ ਨੂੰ ਦਿਨ ਭੁੱਲ ਗਏ ਆ, ਹੁਣ ਜਵਾਨ ਹੋ ਗਿਆ, ਮਹਾਰਾਜ ਨੇ ਕਮਾਈ ਜੋ ਇਹਨਾਂ ਨੂੰ ਖਵਾਲਣੀ ਆ, ਇਹਦੀਆਂ ਅੱਗੋਂ ਮ- ਮੱਥੇ ਤੇ ਅੱਖਾਂ ਹੋ ਗਈਆਂ ਵਾ।
ਚੱਲ ਅੱਛਾ, ਕੋਈ ਨਹੀਂ ਕੋਈ ਨਹੀਂ, ਮਹਾਰਾਜ ਇਹਨਾਂ ਦੀ ਬੜੀ ਬੜੀ ਉਮਰ ਕਰੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ।
ਚਲ ਜੋ ਉਧਰ ਹੁਣ ਕਿਤੇ ਮਨਪ੍ਰੀਤ ਨਾ ਆ ਜੇ ਇੱਧਰ ਫੇਰ ਸਿਰ ਖਾਣ ਨੂੰ ਸਾਡਾ। ਇੱਕ ਤੇ ਇਹਨਾਂ ਦਾ ਬੜਾ ਡਰ ਰਹਿੰਦਾ, ਇੱਕ ਜਾਂਦੀ ਇੱਕ ਆਉਂਦੀ, ਬਾਡੀਗਾਰਡ ਸਾਡੇ ਦਿਵਾਲੇ ਹੀ ਰਹਿੰਦੇ ਲੈ ਵੀ।
ਦੀਦੀ, ਮੈਨੂੰ ਤੇ ਹੁਣ ਸੋਚ ਸੋਚ ਕੇ ਨਾ ਟੈਨਸ਼ਨ ਲੱਗ ਗਈ ਆ, ਜਿੱਦਾਂ ਕਰਨ ਬੋਲਦਾ ਵਾ। ਤੁਸੀਂ ਉਹ ਕਹਾਣੀ ਨਹੀਂ ਸੁਣੀ? ਕਹਿੰਦੇ ਨਹੀਂ ਇੱਕ ਪੁੱਤ ਆਪਣੇ ਪਿਓ ਨੂੰ ਦਰਿਆਏ ਰੋੜਨ ਜਾਣ ਡਿਆ ਸੀਗਾ ਤੇ ਉਹ ਪਿਓ ਦਾ ਕਹਿੰਦਾ ਸੀਗਾ ਵੀ ਮੈਨੂੰ ਨਾ ਥੋੜੀ ਜਿਹੀ ਗਾਂਹ ਕਰਕੇ ਰੋੜ, ਤੇ ਪੁੱਤ ਅੱਗੇ ਬੜੇ ਗੁੱਸੇ ਦੇ ਵਿੱਚ ਸੀਗਾ, ਕਹਿੰਦਾ ਕਿਉਂ ਇੱਥੇ ਕੀ ਗੱਲ ਵਾ? ਤੇ ਉਹ ਕਹਿੰਦਾ ਸੀਗਾ ਇੱਥੇ ਨਾ ਮੈਂ ਆਪਣੇ ਪਿਓ ਨੂੰ ਰੋੜਿਆ ਸੀਗਾ ਤੇ ਮੈਨੂੰ ਨਾ ਤੂੰ ਗਾਂਹ ਕਰਕੇ ਰੋੜ। ਜਿੱਦਾਂ ਦੇ ਕਰਨ ਦੇ ਲੱਛਣ ਵਾ ਨਾ, ਮੈਨੂੰ ਤੇ ਉਹ ਦਿਨ ਆਪਣੇ ਤੇ ਵੀ ਆਉਂਦੇ ਦਿਖਣ ਡੇ ਆ। ਕਹਿੰਦੇ ਕਰਨੀਆਂ ਸੌਖੀਆਂ ਵਾ, ਭੁਗਤਣੀਆਂ ਬੜੀਆਂ ਔਖੀਆਂ ਹੁੰਦੀਆਂ ਜੇ।
ਕਹਿ ਤੇ ਗਿਆ ਵਾ ਆਪਣੇ ਪੈਰਾਂ ਥੱਲੇ, ਆਂਦਾ ਤੁਸੀਂ ਆਪ ਕੰਡੇ ਖਿਲਾਰੇ ਆ। ਉਹ ਜੋ ਕੋ ਬੱਚਿਆਂ ਨੇ ਵੇਖਣਾ ਉਹ ਕੋ ਕਰਨਾ।
ਹੁਣ ਤੇ ਸਾਡੇ ਹੱਥੋਂ ਸਾਰਾ ਹੀ ਟਾਈਮ ਲੰਘ ਗਿਆ ਵਾ, ਹੁਣ ਤੇ ਅਸੀਂ ਕੁਛ ਨਹੀਂ ਕਰ ਸਕਦੇ।
ਪਰ ਮਨਪ੍ਰੀਤ, ਆਪਾਂ ਜਦੋਂ ਉਹ ਕਰਦੇ ਸੀ ਨਾ, ਸਾਨੂੰ ਲੱਗਦਾ ਅਸੀਂ ਸਾਡ- ਅਸੀਂ ਸਹੀ ਕਰਨ ਡੇ ਆ, ਸਾਨੂੰ ਪਤਾ ਹੀ ਨਹੀਂ ਵੀ ਅਸੀਂ ਗਲਤ ਕੀਤਾ ਵਾ।
ਹੁਣ ਅਸੀਂ ਇਹਨਾਂ ਦੇ ਭਲੇ ਲਈ ਰੋਕਦੇ ਆ, ਪਰ ਇਹ ਨਿਆਣੇ ਹੁਣ ਸਮਝਦੇ ਨਹੀਂ, ਇਹਨਾਂ ਨੂੰ ਲੱਗਦਾ ਵਾ ਵੀ ਸਾਨੂੰ ਤੰਗੀ ਆ।